ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਸ਼੍ਰੀਮਤੀ ਅਮਨੀਤ ਕੌਂਡਲ ਆਈਪੀਐਸ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਤੇ ਉੱਚ ਅਫਸਰਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਅੱਜ ਸਾਰੇ ਬਠਿੰਡਾ ਜ਼ਿਲ੍ਹੇ 'ਚ ਤੇ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਦੋ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਦਾ ਕਾਸੋ ਆਪਰੇਸ਼ਨ ਜਿਹੜਾ ਹੈ ਕੀਤਾ ਜਾ ਰਿਹਾ, ਜਿਹਦੇ ਵਿੱਚ ਬੱਸ ਸਟੈਂਡਾਂ ਦੀ ਚੈਕਿੰਗ ਤੇ ਸ਼ੱਕੀ ਪੁਰਸ਼ਾਂ ਦੀ ਚੈਕਿੰਗ ਤੇ ਹੋਰ ਜਿਹੜੇ ਅਹ, ਅਹ, ਹੈਗੇ ਆ ਵਿਅਕਤੀ, ਉਹਨਾਂ ਦੀ ਚੈਕਿੰਗ ਜਿਹੜੀ ਹੈਗੀ ਹੈ ਕੀਤੀ ਜਾ ਰਹੀ ਹੈ। ਉਹਦੇ ਵਿੱਚ ਚੈਕਿੰਗ ਕਰਦੇ ਹੋਏ ਅਸੀਂ ਅਹ, ਵੱਖ-ਵੱਖ ਜਿਹੜੇ ਸੁੰਨੇ ਅਮ, ਜਗ੍ਹਾ ਹੈਗੀਆਂ ਜਾਂ ਬੱਸ ਸਟੈ- ਬੱਸਾਂ ਹੈਗੀਆਂ ਜਾਂ ਹੋਰ ਜਿਹੜੇ ਅਹ, ਆਪਣਾ ਇੱਥੇ ਦੁਕਾਨਾਂ ਹੈਗੀਆਂ, ਉਹਨਾਂ ਦੀ ਚੈਕਿੰਗ ਕਰ ਰਹੇ ਆ। ਐਂਟੀ ਸੈਬੋਟੇਜ ਜਿਹੜੀ ਚੈਕਿੰਗ ਵੀ ਕਰ ਰਹੇ ਹੈਗੇ ਆ। ਤੇ ਅੱਜ ਦਾ ਬ- ਮੰਤਵ ਜਿਹੜਾ ਹੈਗਾ ਵੀ ਆਪਣਾ ਅਹ, ਅੱਜ ਕੱਲ ਦੇ ਹਾਲਾਤਾਂ ਨੂੰ ਦੇਖਦੇ ਹੋਏ ਜਿਹੜਾ ਸਾਰਾ ਕੰਮ ਜਿਹੜਾ ਪੀਸਫੁਲੀ ਹੋਵੇ।
ਸਰ, ਕੋਈ ਬੰਦੇ ਵੀ ਅਰੈਸਟ ਕੀਤੇ ਆ, ਕਿਸ ਤਰ੍ਹਾਂ ਦੀ ਚੈਕਿੰਗ ਕੀਤੀ ਗਈ ਬਠਿੰਡਾ ਤਲਵੰਡੀ ਸਾਬੋ ਦੇ busstand?
ਇਹਦੇ ਵਿੱਚੋਂ ਕੁਝ ਇਹਦੇ ਵਿੱਚੋਂ ਕੁਝ ਬੰਦੇ ਜਿਹੜੇ ਹੈਗੇ ਅਸੀਂ ਰਾਉਂਡ ਅਪ ਕੀਤੇ ਆ। ਉਹ ਦੇਖਦੇ ਆ, ਉਹਨਾਂ ਤੋਂ ਪੁੱਛਗਿੱਛ ਕਰਦੇ ਆ ਕਿਵੇਂ ਖੜੇ ਸੀ, ਕਿਸ ਤਰ੍ਹਾਂ, ਕਿਸ ਪਰਪਸ ਲਈ ਖੜੇ ਸੀਗੇ, ਤੇ ਉਹ ਚੈੱਕ ਕਰਕੇ ਫਿਰ ਬਾਅਦ ਦੇ ਵਿੱਚ ਇਹਦਾ ਪਤਾ ਲੱਗ ਸਕਦਾ ਹੈ।